ਜੀ ਸਰ, ਜਿਹੜਾ ਅੱਜ ਦਾ ਦਿਨ ਤੁਸੀਂ ਫਾਜ਼ਿਲਕਾ ਦੇ ਥੈਲੇਸੀਮੀਆ ਬੱਚਿਆਂ ਨੂੰ ਆਪਣਾ ਅੱਜ ਦਾ ਦਿਨ ਜਿਹੜਾ ਉਹਨਾਂ ਨੂੰ ਦਿੱਤਾ ਔਰ ਉਹਨਾਂ ਦੇ ਨਾਲ ਬਤੀਤ ਕੀਤਾ, ਉਹ ਕਿਵੇਂ ਲੱਗਿਆ ਸਰ?
ਦੇਖੋ, ਬੜਾ ਜਦੋਂ ਮੈਂ ਇੱਥੇ ਆਇਆ, ਉਸ ਤੋਂ ਬਾਅਦ ਜਦੋਂ ਮੈਨੂੰ ਥੈਲੇਸੀਮੀਆ ਦੇ ਬਾਰੇ ਜਾਣਕਾਰੀ ਦਿੱਤੀ ਗਈ ਤੇ ਮੈਂ ਬੱਚਿਆਂ ਨੂੰ ਮਿਲਿਆ ਤੇ ਕਿਸ ਤਰ੍ਹਾਂ ਆਪਣੀ ਆਰਗੇਨਾਈਜੇਸ਼ਨ, ਕਿਸ ਤਰ੍ਹਾਂ ਫਾਜ਼ਿਲਕਾ ਦੇ ਜਿਹੜੇ ਸੋਸ਼ਲ ਵਰਕ ਹੋ ਰਿਹਾ, ਬੱਚਿਆਂ ਲਈ ਇੰਨਾ ਮਿਹਨਤ ਕਰ ਰਹੇ ਆ, ਤੇ ਨਾਲ ਨਾਲ ਜਿਹੜਾ ਇਕੱਲਾ ਇਹ ਨਹੀਂ ਹੈਗਾ ਕਿ ਬੱਚਿਆਂ ਨੂੰ ਸਹੂਲਤ ਮਿਲੇ, ਬਲੱਡ ਉਹਨਾਂ ਨੂੰ ਟਾਈਮ ਸਿਰ ਮਿਲੇ, ਬਟ ਨਾਲ ਦੀ ਨਾਲ ਉਹ ਅਵੇਅਰਨੈਸ ਵੀ ਚਾਹੁੰਦੇ ਆ ਕਿ ਇਹਨੂੰ ਜਿਹੜਾ ਥੈਲੇਸੀਮੀਆ ਦਾ ਮੇਨ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਰੂਟ ਹੈ, ਉਹ ਹੈਗਾ ਜਾਣਕਾਰੀ ਨਾ ਹੋਣਾ। ਤੇ ਉਸ ਲਈ ਜਿਹੜੀ ਹਿੰਮਤ ਕਰ ਰਹੇ ਆ, ਸਾਰਿਆਂ ਨੂੰ ਜਿਹੜਾ ਬਰੀਫ ਕੀਤਾ ਜਾ ਰਿਹਾ, ਦੱਸਿਆ ਜਾ ਰਿਹਾ ਥੈਲੇਸੀਮੀਆ ਬਾਰੇ ਵੀ ਜਦੋਂ ਤੁਸੀਂ ਮੈਰਿਜ ਹੈਗੇ ਆ, ਉਸ ਤੋਂ ਪਹਿਲਾਂ ਤੁਸੀਂ ਕੀ ਪ੍ਰੀਕਾਸ਼ਨਸ ਲੈਣੇ ਆ, ਬਾਅਦ 'ਚ ਕੀ ਲੈਣੇ ਆ, ਸੋ that ਕਿ ਇਹੋ ਜਿਹੀ ਪੋਜੀਸ਼ਨ ਨਾ ਆ ਸਕੇ। ਤੇ ਬਲੱਡ ਦਾ ਜਿਹੜਾ ਸੁਣ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਫਾਜ਼ਿਲਕਾ 'ਚ ਦੇਖੋ, ਜਦੋਂ ਦੇ ਇਤਿਹਾਸ ਆਇਆ ਕਿ ਬਲੱਡ ਦੀ ਕਦੇ ਕਮੀ ਨਹੀਂ ਆਈ, ਤੇ ਇਹ ਬਹੁਤ ਹੀ ਵਧੀਆ ਗੱਲ ਹੈ ਕਿ ਸਾਰੇ ਹੀ ਜਿਹੜੇ ਹੈਗੇ ਆ ਇੱਥੇ ਜਿਹੜੇ ਡੋਨਰਸ ਹੈਗੇ ਆ। ਤੇ ਮੈਂ ਅੱਜ ਇਸ 'ਚ ਸਾਰੀ ਇਹ ਗੱਲ ਸਾਰਾ ਸੁਣ ਕੇ, ਸਾਰਾ ਦੇਖ ਕੇ ਬੱਚਿਆਂ ਦਾ, ਮੈਂ ਇਨਸ਼ੋਰ ਕਰੂੰਗਾ ਕਿ ਅਸੀਂ ਜਿੰਨਾ ਵੱਧ ਤੋਂ ਵੱਧ ਮਤਲਬ ਅਸੀਂ ਕਰ ਸਕਾਂਗੇ, ਉਹ ਘੱਟ ਹੀ ਹੈ ਵੈਸੇ, ਪਰ ਅਸੀਂ ਹਾਜ਼ਰ ਹਾਂ। ਤੇ ਜਿਹੜੀ ਇੱਕ ਇਹਨਾਂ ਨੇ ਪ੍ਰੋਬਲਮ ਦੱਸੀ ਹੈ ਕਿ ਆਪਾਂ ਨੂੰ ਜਿਹੜਾ ਬਲੱਡ ਜਿਹੜੀ ਮਸ਼ੀਨ ਹੈਗੀ ਹੈ, ਉਹਨੂੰ ਬਲੱਡ ਨੂੰ ਪਿਉਰੀਫਾਈ ਕਰਦੀ ਹੈ ਤੇ ਉਹ ਜਿਹੜੀ ਅਬੋਹਰ ਜਾਣਾ ਪੈਂਦਾ, ਹਾਲਾਂਕਿ ਇੱਥੇ ਮਸ਼ੀਨ ਹੈ ਕਿ ਉਹ ਕੰਮ ਨਹੀਂ ਕਰ ਰਹੀ। ਇਹਦੇ ਲਈ ਜ਼ਰੂਰ ਅਸੀਂ ਡੀਸੀ ਮੈਮ ਨਾਲ ਮੀਟਿੰਗ ਕਰਕੇ ਸਾਰਿਆਂ ਨਾਲ, ਜਿਹੜਾ ਡਰੱਗਸ ਇੰਸਪੈਕਟਰ ਤੇ ਸਿਵਲ ਸਰਜਨ, ਸਾਰਿਆਂ ਨੂੰ ਕਾਲ ਕਰਕੇ ਮੀਟਿੰਗ ਕਰਾ ਕੇ ਇਹਨੂੰ ਜਲਦੀ ਹੱਲ ਕਰਾਵਾਂਗੇ।
ਥੈਲੇਸੀਮੀ ਵਾਲੇ ਬੱਚਿਆਂ ਨੂੰ ਖੁਸ਼ੀ ਦੀ ਜ਼ਿਆਦਾ ਜ਼ਰੂਰਤ ਹੈ ਤੇ ਅੱਜ ਤੁਸੀਂ ਇਹਨਾਂ ਨੂੰ ਆਪਦੇ ਦਫ਼ਤਰ ਬੁਲਾ ਕੇ ਇਹਨਾਂ ਨਾਲ ਕਾਫੀ ਜਿਹੜੇ ਪਲ ਸਾਂਝੇ ਕਰ ਰਹੇ ਹੋ। ਬੱਚਿਆਂ ਦੇ ਚਿਹਰੇ ਤੇ ਖੁਸ਼ੀ ਵੀ ਵੇਖਣ ਨੂੰ ਮਿਲ ਰਹੀ ਹੈ ਕਿਉਂਕਿ ਉਹਨਾਂ ਨੂੰ ਕਿ ਸਾਨੂੰ ਅੱਜ ਫਾਜ਼ਿਲਕਾ ਦੇ ਐਸਐਸਪੀ ਨੇ ਆਪਣੇ ਦਫ਼ਤਰ ਬੁਲਾਇਆ। ਕਿਵੇਂ ਦੇਖਦੇ ਹੋ?
ਨਹੀਂ, ਬਹੁਤ ਅੱਛਾ ਲੱਗ ਰਿਹਾ ਹੈਗਾ। ਹੁਣ ਇਹਨਾਂ ਨੂੰ ਅਸੀਂ ਪਾਰਟਿਸਿਪੇਟ ਕਰਾਇਆ ਕਰਾਂਗੇ ਇਹਨੂੰ, ਜਿਵੇਂ ਹੁਣ ਸਾਡੀ ਕਿਤੇ ਪਰੇਡ ਹੁੰਦੀ ਹੈ ਜਾਂ ਹੋਰ ਐਕਟੀਵਿਟੀ ਹੁੰਦੀ ਹੈ, ਉੱਥੇ ਲੈ ਕੇ ਜਾਇਆ ਕਰਾਂਗੇ, ਸੋ that ਕਿ ਜਿਹੜਾ ਆਮ ਬੰਦਾ ਨਹੀਂ ਦੇਖ ਸਕਦਾ, ਉਹਨਾਂ ਨੂੰ ਇਹ ਚੀਜ਼ ਦੇਖਣ ਨੂੰ ਮਿਲੂ। ਹੁਣ ਜੇ ਕੋਈ ਪਰੇਡ ਹੁੰਦੀ ਹੈ ਜਾਂ ਹੋਰ ਹੁੰਦਾ, ਹੋਰ ਕੋਈ ਅਲਾਊਡ ਨਹੀਂ ਹੁੰਦਾ, ਇਹਨਾਂ ਨੂੰ ਅਸੀਂ ਅਲਾਉ ਕਰਿਆ ਕਰਾਂਗੇ। ਸੋ ਹੋਰ ਵੀ ਜਿਹੜੀ ਸਾਡੀ ਵਰਕਿੰਗ ਹੋਊਗੀ, ਉਹਦੇ 'ਚ ਪਾਰਟਿਸਿਪੇਟ ਕਰਾਇਆ ਕਰਾਂਗੇ। ਕੁਛ ਆਪਾਂ ਐਕਟੀਵਿਟੀਜ਼ ਹੋਰ ਕਰ ਰਹੇ ਹਾਂ, ਕੁਛ ਸਪੋਰਟਸ ਦੀ ਹੋਊਗੀ, ਉਹਦੇ 'ਚ ਪਾਰਟਿਸਿਪੇਟ ਕਰਾਵਾਂਗੇ ਆਪਾਂ। ਤੇ
ਥੈਲੇਸੀਮੀ ਬੱਚਿਆਂ ਦੀ ਇੱਕ ਜਿਹੜੀ ਤੁਸੀਂ ਆਪਦੇ ਨਾਲ ਅਟੈਚ ਕਰਕੇ ਇੱਕ ਨਵੀਂ ਜਿਹੜੀ ਫੌਜ ਬਣਾ ਰਹੇ ਹੋ।
ਬਿਲਕੁਲ, ਬੜੀ ਖੁਸ਼ੀ ਹੋਈ ਮੈਨੂੰ, ਬੜਾ ਅੱਛਾ ਲੱਗਿਆ ਇਹ ਕਿ ਐਂਡ ਸਭ ਤੋਂ ਵੱਡੀ ਗੱਲ ਹੈ, ਦੇਖੋ, ਤੁਸੀਂ ਸਾਰਿਆਂ ਨੇ ਰਲ ਕੇ ਇਸ ਚੀਜ਼ ਨੂੰ ਹੰਭਲਾ ਮਾਰਿਆ ਤੇ ਮੈਂ ਬੜਾ ਲੱਕੀ ਹਾਂ ਕਿ ਮੈਂ ਜੁੜਿਆ ਤੇ ਮੈਂ ਪੂਰੀ ਆਪਦੀ ਦਿਲੋਂ ਕੋਸ਼ਿਸ਼ ਕਰੂੰਗਾ ਕਿ ਸਾਰਿਆਂ ਲਈ ਕੁਛ ਨਾ ਕੁਛ ਕਰ ਸਕਾਂ।
ਪੇਰੈਂਟਸ ਦਾ ਕਹਿਣਾ ਸੀ ਕਿ ਕੁੰਡਲੀ ਮਿਲਾਉਣ ਦੀ ਬਜਾਏ ਜਿਹੜਾ ਥੈਲੇਸੀਮੀਆ ਵਿਆਹ ਤੋਂ ਪਹਿਲਾਂ ਇੱਕ ਜੋੜੇ ਨੂੰ ਟੈਸਟ ਕਰਵਾਉਣਾ ਵੀ ਜ਼ਰੂਰੀ ਹੈ ਤੇ ਪੰਜਾਬ ਪੁਲਿਸ ਦੀ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀ ਗਿਣਤੀ ਹੈ, ਤਾਂ ਮੁਲਾਜ਼ਮਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹੂੰਗਾ, ਦੇਖੋ, ਜਿਵੇਂ ਇਹਨਾਂ ਨੇ ਦੱਸਿਆ ਹੈਗਾ ਕਿ ਸਾਡੀ ਕੋਸ਼ਿਸ਼ ਰਹਿੰਦੀ ਹੈ, ਅਸੀਂ ਜਾ ਜਾ ਕੇ ਇੰਸਟੀਚਿਊਟ ਜਾ ਕੇ ਜਿਹੜਾ ਹੈਗਾ ਅਵੇਅਰ ਕਰਦੇ ਹਾਂ। ਸੋ ਇਸੇ ਤਰ੍ਹਾਂ ਹੀ ਅਸੀਂ ਸੋਚਿਆ ਹੁਣ ਜਦੋਂ ਸਾਡੀ ਸਾਰੀ ਫੋਰਸ ਇਕੱਠੀ ਹੁੰਦੀ ਹੈ ਪਰੇਡ ਦੇ ਟਾਈਮ, ਹੋਰ ਐਕਟੀਵਿਟੀਜ਼ ਦੇ ਟਾਈਮ, ਉਹਨਾਂ ਨੂੰ ਅਵੇਅਰ ਕਰਾਇਆ ਜਾਊਗਾ। ਇਸੇ ਤਰ੍ਹਾਂ ਇਕੱਲੇ ਹੀ ਨਹੀਂ, ਆਪਾਂ ਸਾਰੇ ਪੰਜਾਬ ਨੂੰ ਜਿਹੜਾ ਹੈਗਾ ਇਹਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ।
ਜੀ ਰਣਜੀਤ ਜੀ, ਕੀ ਕਹੋਗੇ, ਕਿਸ ਤਰ੍ਹਾਂ ਜਿਹੜੀ ਮੀਟਿੰਗ ਸੀ ਐਸਐਸਪੀ ਸਾਹਿਬ ਨਾਲ?
ਸਰ, ਅੱਜ ਬਹੁਤ ਵਧੀਆ ਲੱਗਿਆ ਕਿ ਸਾਡੇ ਜ਼ਿਲ੍ਹੇ ਦੇ ਫਾਜ਼ਿਲਕਾ ਦੇ ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੱਚਿਆਂ ਨੂੰ, ਥੈਲੇਸੀਮੀਆ ਬੱਚਿਆਂ ਨੂੰ ਬੁਲਾਇਆ ਗਿਆ ਔਰ ਬੱਚਿਆਂ ਨਾਲ ਰੂਬਰੂ ਹੋਏ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਔਰ ਉਹਨਾਂ ਨੇ ਸਭ ਤੋਂ ਵੱਡੀ ਗੱਲ, ਜਿਵੇਂ ਪਿੱਛੇ ਐਸਐਸਪੀ ਸਾਹਿਬ ਮਿਲੇ ਸੀਗੇ ਇੱਕ ਦਿਨ ਦੇ, ਸਾਡੇ ਐਸਐਸਪੀ ਸਾਹਿਬ ਗੌਰਵ ਜੀ ਬਣੇ ਸੀਗੇ, ਤਾਂ ਉਹਨਾਂ ਨੇ ਇਹ ਕਿਹਾ ਵੀ ਤੁਹਾਡੀ ਹਰ ਸੰਭਵ ਮਦਦ, ਤੁਹਾਡੇ ਨਾਲ ਚੱਲਾਂਗੇ। ਸਾਨੂੰ ਇੱਕ ਪਲੇਟਫਾਰਮ ਮਿਲ ਗਿਆ ਫਾਜ਼ਿਲਕਾ ਦੇ ਵਿੱਚ, ਜੋ ਇੱਕ ਸੰਸਥਾ ਬਲੱਡ ਡੋਨੇਸ਼ਨ ਦਾ ਬੜਾ ਵਧੀਆ ਵਰਕ ਕਰ ਰਹੀ ਹੈ ਔਰ ਨਾਲ ਬੱਚੇ ਹੈ, ਉਹ ਸਾਰੇ ਇੱਕ ਪਰਿਵਾਰ ਦਾ ਕੰਮ ਕਰਾਂਗੇ। ਮੈਂ ਵੀ ਤੁਹਾਡੇ ਨਾਲ ਇੱਕ ਪਰਿਵਾਰ ਦੀ ਭਾਂਤੀ ਹੋ ਕੇ ਕੰਮ ਕਰਾਂਗਾ, ਜੋ ਕਿ ਸਾਨੂੰ ਬਹੁਤ ਅੱਛਾ ਲੱਗਿਆ।
ਕੀ ਕੀ ਗੱਲਾਂ ਹੋਈਆਂ ਨੇ ਅੰਦਰ ਅੱਜ?
ਇੱਕ ਤਾਂ ਜਿਹੜੀ ਗੱਲ ਹੋਈ ਹੈ, ਸਾਡਾ ਬੱਚਿਆਂ ਦੇ ਪੀਆਰਬੀਸੀ ਬਲੱਡ ਜੋ ਅਬੋਹਰ ਤੋਂ ਬਣ ਕੇ ਆ ਰਿਹਾ, ਉਹ ਆਪਣੇ ਫਾਜ਼ਿਲਕਾ ਦੇ ਵਿੱਚ ਜਲਦ ਤੋਂ ਜਲਦ ਉਹਦੀ ਸ਼ੁਰੂਆਤ ਕੀਤੀ ਜਾਏ। ਔਰ ਇਸ ਤੋਂ ਇਲਾਵਾ ਆਪਾਂ ਥੈਲੇਸੀਮੀਆ ਅਵੇਅਰਨੈਸ ਲਈ ਸਭ ਤੋਂ ਪਹਿਲਾਂ ਸਾਹਿਬ ਨੇ ਆਪਣੇ ਜੋ ਪ੍ਰੇਅਰ ਹੁੰਦੀ ਹੈ ਮੰਡੇ ਨੂੰ, ਆਪਣੇ ਐਸਐਸਪੀ ਸਾਹਿਬ ਦੇ ਅੰਦਰ ਜੋ ਯੂਨਿਟ ਹੈ, ਉਹਨਾਂ ਦੇ ਅੰਦਰ ਜਿੰਨੇ ਵੀ ਵਰਕਰ ਕੰਮ ਕਰਦੇ ਆ, EMPLOYEES ਕੰਮ ਕਰਦੇ ਆ, ਉਹਨਾਂ ਨੂੰ ਅਵੇਅਰ ਕੀਤਾ ਜਾਏ। ਉਸ ਤੋਂ ਬਾਅਦ ਟਾਈਮ ਟੂ ਟਾਈਮ ਜਿੱਥੇ ਵੀ ਇੰਸਟੀਚਿਊਟ ਜਾਂ ਜਿੱਥੇ ਵੀ ਜ਼ਰੂਰਤ ਪਏਗੀ ਸਾਡੀ, ਅਸੀਂ ਉਹਨਾਂ ਨਾਲ ਖੜੇ ਮਿਲਾਂਗੇ ਔਰ ਲੋਕਾਂ ਨੂੰ ਥੈਲੇਸੀਮੀਆ ਅਵੇਅਰਨੈਸ ਬਾਰੇ ਜਾਗਰੂਕ ਕੀਤਾ ਜਾਏ।
ਐਸਐਸਪੀ ਦਾ
ਸਾਨੂੰ ਫਾਜ਼ਿਲਕਾ ਜ਼ਿਲ੍ਹਾ ਦੇ ਮਾਨਯੋਗ ਐਸਐਸਪੀ ਸਾਹਿਬ ਨੇ ਬੁਲਾਇਆ ਸੀਗਾ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਜੀ ਵੀ ਥੈਲਾਸੀਮੀਆ ਨਾਮ ਦੀ ਵੀ ਕੋਈ ਮਤਲਬ ਪ੍ਰੋਬਲਮ ਹੈਗੀ ਹੈ। ਉਹ ਬੱਚਿਆਂ ਨੂੰ ਮਿਲਣਾ ਚਾਹੁੰਦੇ ਸੀ। ਉਹਨਾਂ ਨੇ ਬੱਚਿਆਂ ਕੋਲੋਂ ਜਾਣਕਾਰੀ ਲਈ ਔਰ ਬੱਚਿਆਂ ਦੇ ਮਾਤਾ ਪਿਤਾ ਕੋਲੋਂ ਵੀ ਜਾਣਕਾਰੀ ਲਈ ਵੀ ਥੈਲਾਸੀਮੀਆ ਕੀ ਚੀਜ਼ ਹੈ। ਅਸੀਂ ਉਹਨਾਂ ਨੂੰ ਦੱਸਿਆ ਵੀ ਥੈਲਾਸੀਮੀਆ ਇੱਕ ਇਹੋ ਜਿਹੀ ਬਿਮਾਰੀ ਹੈ ਜਿਹਦਾ ਮਤਲਬ ਟ੍ਰੀਟਮੈਂਟ ਨਹੀਂ ਹੈ, ਜੇ ਹੈ ਵੀ ਤਾਂ ਬਹੁਤ ਔਖਾ ਹੈਗਾ। ਤੇ ਅਸੀਂ ਸਾਹਿਬ ਨੂੰ ਮਤਲਬ ਥੈਲਾਸੀਮੀਆ ਦੇ ਅਵੇਅਰਨੈਸ ਬਾਰੇ, ਜੋ ਵੀ ਆਪਣੇ ਜਿੰਨੇ ਨਫਰੀ ਨੌਜਵਾਨ ਹੈਗੇ ਨੇ, ਅਵੇਅਰਨੈਸ ਬਾਰੇ ਜ਼ਿਆਦਾ ਅਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ। ਉਹਨਾਂ ਨੇ ਇਸ ਚੀਜ਼ ਨੂੰ ਮਤਲਬ ਸਵੀਕਾਰ ਕੀਤਾ ਕਿ ਬਹੁਤ ਵਧੀਆ ਗੱਲ ਹੈ ਜੀ, ਜੇ ਅਵੇਅਰਨੈਸ ਹੋਏਗੀ ਤੇ ਤਾਂ ਹੀ ਆਪਾਂ ਇਸ ਬਿਮਾਰੀ ਤੋਂ ਬਚ ਸਕਦੇ ਹਾਂ। ਉਹਨਾਂ ਨੇ ਭਰੋਸਾ ਦਿਵਾਇਆ ਥੈਲਾਸੀਮੀਆ ਬੱਚਿਆਂ ਵਾਸਤੇ ਜੋ ਵੀ ਅਸੀਂ ਕਰ ਸਕਦੇ ਹੋਏ ਵੱਧ ਤੋਂ ਵੱਧ ਕਰਾਂਗੇ।
ਕੀ ਅਪੀਲ ਕੀ ਕਰਦੇ ਹੋ ਤੁਸੀਂ?
ਅਸੀਂ ਅਪੀਲ ਕਰਦੇ ਹਾਂ ਕਿ ਜੇ ਅਸੀਂ ਤਾਂ ਸਾਡਾ ਇੱਕ ਮੋਟਿਵ ਹੈਗਾ ਕਿ ਪੰਜਾਬ ਮੁਕਤ ਥੈਲਾਸੀਮੀਆ ਬਣਾਇਆ ਜਾਵੇ।
ਅਵੇਅਰਨੈਸ।
ਸੋ ਅਸੀਂ ਮਤਲਬ ਜਿਹੜਾ ਇਹ ਮੋਟਿਵ ਲੈ ਕੇ ਚੱਲੇ ਹਾਂ, ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ, ਅਸੀਂ ਫੰਕਸ਼ਨ ਹੋਵੇ ਜਾਂ ਕਿਤੇ ਵੀ ਪਬਲਿਕ ਇਕੱਠੀ ਹੁੰਦੀ ਹੈ, ਅਸੀਂ ਉੱਥੇ ਵੱਧ ਤੋਂ ਵੱਧ ਜਿਹੜੀ ਲੋਕਾਂ ਨੂੰ ਜਾਣਕਾਰੀ ਦਿੰਦੇ ਹਾਂ।
ਬੱਚਾ ਤੁਹਾਡਾ ਵੀ ਹੈਗਾ ਬੱਚਾ?
ਹਾਂਜੀ, ਮੇਰਾ ਖੁਦ ਦਾ ਬੱਚਾ ਗੌਰਵ ਕੰਬੋਜ, ਜਿਹਨੂੰ ਇੱਕ ਦਿਨ ਲਈ ਐਸਐਸਪੀ ਬਣਾਇਆ ਗਿਆ ਸੀਗਾ, ਉਹ ਵੀ ਥੈਲਾਸੀਮੀਆ ਤੋਂ ਪੀੜਤ ਹੈ। ਉਹਨੂੰ ਵੀ ਇਹ ਬੱਚਿਆਂ ਨੂੰ 8 ਤੋਂ 10 ਦਿਨ ਬਾਅਦ ਬਲੱਡ ਦੀ ਜ਼ਰੂਰਤ ਪੈਂਦੀ ਹੈ।
ਕਿੰਨੇ ਬੱਚੇ ਇਸ ਟਾਈਮ ਫਾਜ਼ਿਲਕਾ ਦੇ ਵਿੱਚ?
ਇਹ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਲਗਭਗ 40 ਦੇ ਕਰੀਬ ਬੱਚੇ।
ਅੱਜ ਪੂਰੇ ਜ਼ਿਲ੍ਹੇ ਦੇ ਬੱਚੇ ਬੁਲਾਏ ਸੀ?
ਹਾਂ, ਪੂਰੇ ਜ਼ਿਲ੍ਹੇ ਦੇ ਤਾਂ ਨਹੀਂ, ਕਿਉਂਕਿ ਕਈ ਬੱਚੇ ਹੈਗੇ ਜੇ ਇੱਥੋਂ 60-70 ਕਿਲੋਮੀਟਰ ਤੋਂ ਵੀ ਕਈ ਬੱਚੇ ਸਕੂਲ ਗਏ ਹੋਏ ਸੀਗੇ, ਇਸ ਕਰਕੇ ਲਗਭਗ 20 ਬੱਚੇ ਅੱਜ ਆਏ।
ਜਾਂ ਬਲੱਡ ਵਗੈਰਾ ਲੱਗਦਾ ਆ, ਸਪੈਸ਼ਲੀ ਮਿਲਣ ਲਈ ਬੱਚਿਆਂ ਨੂੰ ਬੁਲਾਇਆ ਗਿਆ।
ਹਾਂਜੀ, ਮਿਲ ਕੇ ਬਹੁਤ ਵਧੀਆ ਲੱਗਿਆ। ਵਧੀਆ ਵਧੀਆ ਸਰ ਨੇ ਗੱਲਾਂ ਕਰੀਆਂ, ਕਿਹਾ ਆ ਵੀ ਹਰ ਕਦਮ ਤੇ ਤੁਹਾਡੇ ਨਾਲ ਆ, ਕੋਈ ਵੀ ਪ੍ਰੋਬਲਮ ਹੁੰਦੀ ਆ ਤੁਹਾਡੇ ਨਾਲ ਆ, ਬਸ ਇੰਨਾ ਹੀ। ਹਾਂਜੀ।
ਤੁਹਾਡਾ ਬੱਚਾ ਵੀ ਥੈਲੇਸੀਮੀਆ ਪੀੜਤ?
ਹਾਂਜੀ, ਮੇਰਾ ਬੱਚਾ ਵੀ ਥੈਲਾਸੀਮੀਆ ਹੈ।
ਜੀ, ਕਿੰਨੇ ਸਾਲ ਦਾ ਬੱਚਾ?
ਜੀ, ਮੇਰਾ ਬੱਚਾ 9 ਸਾਲ ਦਾ ਆ। ਹਾਂਜੀ।
ਕੀ ਕਹਿਣਾ ਚਾਹੋਗੇ, ਕਿੰਨੀ ਯਾਨੀ ਮੁਸ਼ਕਲਾਂ ਆਉਂਦੀਆਂ ਨੇ ਤੁਹਾਨੂੰ?
ਸਰ, ਮੁਸ਼ਕਿਲਾਂ ਸਰ ਇੱਥੇ ਤਾਂ ਵੈਸੇ ਐਂ ਹੈ ਕਿ ਬਲੱਡ ਵਗੈਰਾ ਸਾਨੂੰ ਟਾਈਮ ਸਿਰ ਪ੍ਰੋਪਰ ਵਧੀਆ ਮਿਲ ਜਾਂਦਾ ਆ। ਵੀ ਮੁਸ਼ਕਿਲ ਤਾਂ ਠੀਕ ਆ, ਜੋ ਆਉਂਦੀ ਉਹ ਤਾਂ ਚਲੋ ਬੱਚਿਆਂ ਨੂੰ ਮਾਂ ਪਿਓ ਨੂੰ ਕਰਨਾ ਹੀ ਪੈਂਦਾ ਆ, ਬਟ ਉਹ ਕੋਈ ਗੱਲ ਨਹੀਂ, ਬਲੱਡ ਵਗੈਰਾ ਸਭ ਕੁਛ ਵਧੀਆ ਆ, ਮਿਲ ਜਾਂਦਾ ਆ ਬਲੱਡ ਟਾਈਮ ਸਿਰ, ਬਾਕੀ ਕੋਈ ਪ੍ਰੋਬਲਮ ਨਹੀਂ।
ਕਹਿੰਦੇ ਟੈਸਟ ਕਰਵਾਉਣਾ ਚਾਹੀਦਾ ਹੈ।
ਹਾਂਜੀ, ਟੈਸਟ ਤਾਂ ਉਹ ਜਦੋਂ ਦੱਸਦੇ ਹੀ ਆ ਵੀ ਜਦੋਂ ਹੋਵੇ ਬੱਚੇ ਮਤਲਬ ਹਾਂਜੀ, ਵਿਆਹ ਤੋਂ ਪਹਿਲੇ ਦਾ ਟੈਸਟ ਕਰਵਾ ਲਓ ਹਰ।
ਵਿਆਹ ਤੋਂ ਪਹਿਲਾਂ ਟੈਸਟ ਕਹਿੰਦੇ?
ਕਿੰਨੇ ਕੁ ਖੁਸ਼ ਅੱਜ ਬੱਚੇ?
ਸਰ, ਬੱਚੇ ਵਧੀਆ ਖੁਸ਼ ਆ, ਵਾਧੂ ਖੁਸ਼ ਹੋਏ ਆ ਸਰ ਨੂੰ ਮਿਲ ਕੇ।
ਅੱਜ ਐਸਐਸਪੀ ਸਾਹਿਬ ਨੂੰ ਮਿਲੇ, ਤੁਸੀਂ ਵੀ ਮਿਲੇ, ਬੱਚੇ ਵੀ ਮਿਲੇ, ਕਿੰਨਾ ਖੁਸ਼ੀ ਜ਼ਾਹਿਰ ਕਰਦੇ ਹੋ?
ਹਾਂਜੀ। ਹਾਂਜੀ, ਵਧੀਆ ਸਰ, ਮਤਲਬ ਇੰਨਾ ਟਾਈਮ ਕੱਢਿਆ ਸਾਡੇ ਲਈ ਸਰ ਨੇ, ਕਿਸੇ ਨੂੰ ਪੁੱਛਿਆ, ਹਾਲ ਚਾਲ ਪੁੱਛਿਆ ਬੱਚਿਆਂ ਦਾ, ਸਾਡਾ ਮਤਲਬ ਕਿੱਦਾਂ ਆ ਕਿੱਦਾਂ ਨਹੀਂ, ਮਤਲਬ ਸਾਰੀਆਂ ਚੀਜ਼ਾਂ ਟਾਈਮ ਅਨੁਸਾਰ ਮਿਲਦੀਆਂ ਜਾਂ ਨਹੀਂ। ਬਾਕੀ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ ਮੈਨੂੰ।
ਫਾਜ਼ਿਲਕਾ ਦੇ ਐਸਐਸਪੀ ਨੇ ਅੱਜ ਥੈਲੇਸੀਮੀਆ ਬੱਚਿਆਂ ਨੂੰ, ਤੁਹਾਡੇ ਬੱਚਿਆਂ ਨੂੰ ਜਿਹੜਾ ਅੱਜ ਦਾ ਦਿਨ ਦਿੱਤਾ ਹੈ ਔਰ ਉਹਨਾਂ ਦੇ ਨਾਲ ਟਾਈਮ ਸਪੈਂਡ ਕੀਤਾ ਹੈ, ਕੁਝ ਖੁਸ਼ੀ ਬੱਚਿਆਂ ਨੂੰ ਕਿੰਨੀ ਕੁ ਮਿਲੀ ਹੈ?
ਬਹੁਤ ਜ਼ਿਆਦਾ ਮਿਲੀ ਜੀ। ਅਸੀਂ ਪਹਿਲੀ ਵਾਰ ਐਸਐਸਪੀ ਨੂੰ ਮਿਲੇ ਹਾਂ। ਸਾਨੂੰ ਜਿੰਨੀ ਵੀ ਉਹਨੇ ਸਿੱਖਿਆ ਦਿੱਤੀ, ਬਹੁਤ ਵਧੀਆ ਦਿੱਤੀ ਆ। ਸਾਡੇ ਨਾਲ ਜੁੜੇ ਨੇ। ਉਹ ਕਹਿੰਦੇ ਨੇ ਵੀ ਅਸੀਂ ਅੱਜ ਵੀ ਖੜੇ ਹਾਂ, ਕੱਲ੍ਹ ਵੀ ਖੜੇ ਹਾਂ।
ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਬਾਰੇ, ਇੱਕ ਟੁਕੜੀ ਬਣਾਉਣ ਬਾਰੇ ਗੱਲ ਹੋਈ ਸੀ ਕਿ ਇਹਨਾਂ ਨੂੰ ਪੁਲਿਸ ਦੇ ਨਾਲ ਜੋੜਿਆ ਜਾਏਗਾ, ਜਿਹੜੇ ਖੇਡਾਂ ਨਾਲ ਜੋੜਿਆ ਜਾਏਗਾ।
ਹਾਂਜੀ,
ਕਿਵੇਂ ਲੱਗਦਾ, ਕੀ ਕਹਿਣਾ ਚਾਹੁੰਦੇ ਹੋ?
ਵਧੀਆ ਲੱਗਦਾ ਜੀ। ਅਸੀਂ ਕਹਿੰਦੇ ਵੀ ਸਾਡੇ ਸਾਰੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਸਾਨੂੰ।
ਬੱਚੇ ਅੱਜ ਖੁਸ਼ ਹੈ ਪੂਰੇ?
ਹਾਂਜੀ।
ਮਤਲਬ ਕਿਵੇਂ ਲੱਗਿਆ ਅੱਜ ਸਾਰੇ ਬੱਚਿਆਂ ਨੂੰ ਜਿਹੜਾ ਐਸਐਸਪੀ ਫਾਜ਼ਿਲਕਾ ਦੇ ਵੱਲੋਂ ਬੁਲਾਇਆ ਗਿਆ ਸੀ?
ਬਹੁਤ ਵਧੀਆ ਲੱਗਿਆ। ਥੈਲੇਸੀਮੀਆ ਬੱਚਿਆਂ ਨੂੰ ਐਸਐਸਪੀ ਸਾਹਿਬ ਨੇ ਬੁਲਾਇਆ, ਉਹਨਾਂ ਦੀ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਬਾਰੇ ਜਾਣੂ ਕਰਵਾਇਆ।
ਕਿਵੇਂ ਲੱਗਿਆ?
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਪੁਲਿਸ ਦੇ ਜਿੰਨੇ ਵੀ ਕੰਮ ਕਰਦੇ ਹਨ, ਉਹਨਾਂ ਸਾਰਿਆਂ ਨੂੰ ਅਵੇਅਰਨੈਸ ਕੀਤਾ ਜਾਏ ਤਾਂ ਤੋਂ ਥੈਲੇਸੀਮੀਆ ਬਿਮਾਰੀ ਤੋਂ ਬਚਾਇਆ ਜਾ ਸਕੇ ਜੀ।
ਜੀ।
ਕੀ ਨਾਮ ਹੈ ਤੁਹਾਡਾ?
ਕਬੀਰ।
ਕਿੱਥੇ ਰਹਿੰਦੇ ਹੋ?
ਬੋਰ।
ਅੱਜ ਫਾਜ਼ਿਲਕਾ ਦੇ ਐਸਐਸਪੀ ਨੇ ਤੁਹਾਨੂੰ ਬੁਲਾਇਆ, ਕਿਵੇਂ ਲੱਗਿਆ?
ਤੇ।
ਖੁਸ਼ੀ ਹੋਈ ਮਹਿਸੂਸ? ਕੀ ਕਿਹਾ ਸਰ ਨੇ ਫਿਰ ਅੱਜ? ਹਾਂਜੀ, ਵਧੀਆ ਲੱਗਿਆ ਅੱਜ ਐਸਐਸਪੀ ਫਾਜ਼ਿਲਕਾ ਨੂੰ ਮਿਲ ਕੇ? ਦਫ਼ਤਰ 'ਚ ਬੁਲਾਇਆ ਸੀ ਤੁਹਾਨੂੰ?